ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਹਾਂ ਤੁਹਾਡੇ ਨਾਲ ਮੌਸਮ ਬਾਰੇ। ਮੌਸਮ ਬਾਰੇ ਗੱਲ ਕਰੀਏ ਤਾਂ ਉਹਦੇ ਬਾਰੇ ਸ਼ੁਰੂ ਕਰਨ ਲੱਗੇ ਗੱਲਬਾਤ। ਮੌਸਮ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਸੀਂ ਦੇਖਿਆ ਵੀ ਪੰਜਾਬ ਦੇ ਜਿਹੜੇ ਕਈ ਜ਼ਿਲ੍ਹਿਆਂ ਵਿੱਚ ਤਾਂ ਬਹੁਤ ਭਾਰੀ ਵਰਖਾ ਹੋ ਚੁੱਕੀ ਹੈ, ਕਈਆਂ ਵਿੱਚ ਹੋਈ ਹੋ ਨਹੀਂ, ਜਿੱਕਣਾ ਬਠਿੰਡੇ, ਮੁਕਤਸਰ ਕਨੀ 2-4 ਦਿਨਾਂ 'ਚ ਪਹਿਲਾਂ ਬਹੁਤ ਵਧੀਆ ਮੀਂਹ ਪਿਆ। ਇਸ ਤਰ੍ਹਾਂ ਹੀ ਜਿਹੜਾ ਆਪਣਾ ਚੰਡੀਗੜ੍ਹ ਦੇ ਨਾਲ ਲੱਗਦਾ ਏਰੀਆ, ਪਹਾੜਾਂ ਦੇ ਨਾਲ ਲੱਗਦਾ ਮੋਹਾਲੀ, ਰੋਪੜ, ਨਵਾਂ ਸ਼ਹਿਰ, ਇੱਧਰ ਇੰਨੀ ਜ਼ਿਆਦਾ ਵਰਖਾ ਨਹੀਂ ਹੋਈ ਹੁਣ ਤੱਕ। ਜੇ ਹੁਣ ਮੌਸਮ ਵਿਭਾਗ ਦੇ ਅਨੁਸਾਰ ਗੱਲ ਕਰੀਏ ਤਾਂ ਇੱਕ ਦੋ ਦਿਨਾਂ ਵਿੱਚ ਜਿਹੜੇ ਆਪਣੇ ਪਹਾੜੀ ਏਰੀਏ ਦੇ ਨਾਲ ਲੱਗਦੇ ਜ਼ਿਲ੍ਹੇ ਆ, ਸਿਰੇ ਤੋਂ ਲੈ ਕੇ ਜਿੱਕਣਾ ਉੱਧਰ ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਅੰਮ੍ਰਿਤਸਰ, ਤਰਨ ਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇੱਕਣੇ ਇੱਧਰ ਆਪਣਾ ਰੋਪੜ ਏਰੀਆ ਆ ਗਿਆ ਅਤੇ ਮੋਹਾਲੀ, ਇਹ ਜ਼ਿਲ੍ਹਿਆਂ ਵਿੱਚ ਥੋੜ੍ਹਾ ਜਿਹਾ ਹੁਣ ਇੱਕ ਦੋ ਦਿਨਾਂ ਵਿੱਚ ਵਧੀਆ ਬਾਰਿਸ਼ ਦੱਸੀ ਗਈ ਆ, ਜਿਹੜੀ ਪੈਣ ਦੀ ਸੰਭਾਵਨਾ ਹੈ। ਔਰ 21 ਔਰ 22 ਤਰੀਕ ਨੂੰ ਇਹ ਦਿਨਾਂ ਵਿੱਚ ਵਧੀਆ ਮੀਂਹ ਦੱਸਿਆ ਗਿਆ ਇਹਨਾਂ ਵਿੱਚ, ਕਿਉਂਕਿ ਇਹ ਦਿਨਾਂ 'ਚ ਉਹ ਕਹਿੰਦੇ ਵੀ ਹੁਣ ਮੌਨਸੂਨ ਐਕਟਿਵ ਹੋ ਰਿਹਾ, ਵੀ ਦੋ ਦਿਨਾਂ ਵਿੱਚ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਐਨ ਪੂਰੀ ਜਤਾਈ ਗਈ ਆ। ਜਿਹੜੇ ਆਪਣੇ ਹੇਠਲੇ ਆ ਮਾਲਵੇ ਦੇ ਜ਼ਿਲ੍ਹੇ ਦੂਏ, ਉਹਨਾਂ ਕਨੀ ਥੋੜ੍ਹੀ ਜਿਹੀ ਬਾਰਿਸ਼ ਘੱਟ ਦੱਸੀ ਗਈ ਆ, ਜਿੱਕਣਾ ਬਠਿੰਡੇ ਕਨੀ ਹੋ ਗਿਆ, ਇੱਧਰ ਫਿਰੋਜ਼ਪੁਰ, ਫਰੀਦਕੋਟ, ਇੱਧਰ ਥੋੜ੍ਹੀ ਜਿਹੀ ਬਾਰਿਸ਼ ਦੀ ਘੱਟ ਸੰਭਾਵਨਾ ਦੱਸੀ ਗਈ ਹੈ, ਪਰ ਥੋੜ੍ਹੀ ਬਾਰਿਸ਼। ਪਰ ਜਿਹੜੇ ਆਪਣੇ ਪਹਾੜਾਂ ਗੈਲ ਜ਼ਿਲ੍ਹੇ ਲੱਗਦੇ ਆ, ਇਸ ਵਾਰ ਵੀ ਇੱਧਰ ਮੌਨਸੂਨ ਜ਼ਿਆਦਾ ਐਕਟਿਵ ਹੋਊਗਾ। ਲੁਧਿਆਣੇ ਤੱਕ ਮੰਨ ਕੇ ਚੱਲੋ ਵੀ ਇੱਧਰ ਸੰਗਰੂਰ, ਪਠਾਨਕੋਟ, ਸੌਰੀ, ਸੰਗਰੂਰ, ਪਟਿਆਲਾ, ਇਹ ਏਰੀਏ ਵਿੱਚ ਇਸ ਵਾਰ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਬਾਕੀ ਹੁਣ ਤੱਕ ਤੁਸੀਂ ਦੇਖਿਆ ਹੀ ਹੈ ਵੀ ਚਲੋ ਇਹ ਤਾਂ ਰੱਬ ਦੇ ਰੰਗ ਹੁੰਦੇ ਵੀ ਪੈਣਾ ਨਾ ਪੈਣਾ, ਕਿਤੇ ਪਹਿਲਾਂ ਦੇਖਿਆ ਵੀ ਪੈ ਗਿਆ, ਵੀ ਨਹੀਂ ਵੀ ਪਿਆ ਹੈਗਾ। ਪਰ ਮੌਸਮ ਵਿਭਾਗ ਵੱਲ ਜਿਹੜਾ ਹੁਣ ਦੱਸਿਆ ਗਿਆ ਵੀ ਇਹ ਇੱਧਰਲਾ ਜਿਹੜਾ ਏਰੀਆ ਹੈ ਪਹਾੜਾਂ ਦੇ ਨਾਲ ਲੱਗਦਾ, ਬਾਕੀ ਪਹਾੜਾਂ ਵਿੱਚ ਇੱਧਰਲੀ ਸਾਈਡ ਇਸ ਵਾਰੀ ਮੌਨਸੂਨ ਵਧੀਆ ਦੱਸਿਆ ਗਿਆ ਹੁਣ 2-3 ਦਿਨਾਂ ਵਿੱਚ ਵੀ ਇੱਧਰ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਹਦੇ ਕਰਕੇ ਵੀ ਆਪਣਾ ਕੋਈ ਵੀ ਕਿਸੇ ਨੇ ਜਿਹੜਾ ਕੋਈ ਖਿਆਲ ਕਰਨਾ, ਆਪਣਾ ਖਿਆਲ ਰੱਖਿਓ। ਜਿਹਨੇ ਕੋਈ ਸਾਂਭਣ ਨੂੰ ਚੀਜ਼ ਰਹਿੰਦੀ ਹੈ, ਜਿੱਕਣਾ ਕੋਈ ਮੱਕੀ ਆ ਜਾਂ ਕੋਈ ਹੋਰ ਫਸਲ ਆ, ਉਹ ਆਪਣੀ ਸਾਂਭ ਲਓ, ਕਿਉਂਕਿ ਜੇ ਹੁਣ ਮੀਂਹ ਪੈ ਗਿਆ ਫਿਰ ਹਰੇਕ ਫਸਲ ਨੂੰ ਔਖਾ ਹੋਣਾ। ਇੱਧਰਲੇ ਏਰੀਏ ਵਿੱਚ ਮੈਂ ਤੁਹਾਡੇ ਕੋਲ ਇਹੀ ਗੱਲਬਾਤ ਕਰਨੀ ਸੀ ਵੀ ਜਿਹੜਾ ਆਪਣਾ ਪਹਾੜਾਂ ਦੇ ਗੈਲ ਲੱਗਦਾ, ਇਹ ਜ਼ਿਲ੍ਹਿਆਂ ਵਿੱਚ ਐਨ ਵਧੀਆ ਬਾਰਿਸ਼ ਦੱਸੀ ਗਈ ਹੈ 2 ਦਿਨ, ਕੱਲ੍ਹ ਅਤੇ ਪਰਸੋਂ। ਉਹ ਤੋਂ ਬਾਅਦ ਫਿਰ ਦੱਸਿਆ ਗਿਆ ਵੀ ਮੌਸਮ ਘੱਟ ਐਕਟਿਵ ਰਹੂਗਾ, ਬੱਦਲਵਾਈ ਤਾਂ ਰਹੂਗੀ ਪਰ ਬਾਰਿਸ਼ ਦੀ ਸੰਭਾਵਨਾ ਘੱਟ ਆ। ਉਹ ਤੋਂ ਬਾਅਦ ਇੱਕ ਦੋ ਦਿਨ ਛੱਡ ਕੇ ਫਿਰ ਥੋੜ੍ਹੀ ਜਿਹੀ ਬਾਰਿਸ਼ ਦੀ ਸੰਭਾਵਨਾ ਦੱਸੀ ਗਈ ਆ ਬਈ ਫਿਰ ਥੋੜ੍ਹਾ ਜਿਹਾ ਮੀਂਹ ਪਊਗਾ। ਇਹੀ ਸੀ ਤੁਹਾਡੇ ਗੱਲ ਮੌਸਮ ਬਾਰੇ ਗੱਲਬਾਤ, ਜਿਹੜਾ ਵੀ ਆਪਣਾ ਹੁਣ ਐਕਟਿਵ ਹੁੰਦਾ ਲੱਗਦਾ ਮੌਸਮ ਵਿਭਾਗ ਅਨੁਸਾਰ ਵੀ ਇਹ ਜ਼ਿਲ੍ਹਿਆਂ ਵਿੱਚ ਆਪਣਾ ਪਹਾੜਾਂ ਦੇ ਗੈਲ ਲੱਗਦਿਆਂ ਵਿੱਚ ਮੌਨਸੂਨ ਪੂਰਾ ਐਕਟਿਵ ਰਹੂਗਾ 21 ਅਤੇ 22 ਨੂੰ। ਇਹੀ ਸੀ ਵੀਡੀਓ 'ਚ ਤੁਹਾਡੇ ਨਾਲ ਮੌਸਮ ਬਾਰੇ ਗੱਲਬਾਤ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।